ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਫਿਰ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆ ਗਏ ਹਾਂ ਜੀ। ਸਾਰੇ ਸੂਟ ਬ੍ਰਾਂਡ ਦੇ ਰਹਿਣਗੇ ਜੀ, Branded suit ਹੋਣਗੇ ਤੇ boutique suit ਹੋਣਗੇ। ਇਹ ਸਾਰੇ ਸੂਟ ਅੱਜ ਵਾਲੇ ਹੋਣਗੇ ਜੀ ਪਸ਼ਮੀਨਾ ਸ਼ਿਮਰ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਰਿਕੁਐਸਟ ਜ਼ਰੂਰ ਕਰਾਂਗੀ ਕਿ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਆਪਣੀ ਵੀਡੀਓ ਨੂੰ, ਠੀਕ ਹੈ ਜੀ, ਤਾਂ ਜੋ ਆਪਾਂ ਤੁਹਾਡੇ ਲਈ ਜਲਦੀ ਤੋਂ ਜਲਦੀ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ। ਅੱਜ ਵਾਲੇ ਸਾਰੇ ਸੂਟ ਰਹਿਣਗੇ ਜੀ ਪਸ਼ਮੀਨਾ ਸ਼ਿਮਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਰੇ ਸੂਟ ਮੈਚਿੰਗ ਹੋਣਗੇ, ਕਲਰ ਕੰਬੀਨੇਸ਼ਨ ਇੱਕ ਤੋਂ ਇੱਕ ਵੱਧ ਕੇ ਬਹੁਤ ਜ਼ਿਆਦਾ ਸੋਹਣਾ ਹੋਊਗਾ ਤੇ 2.5 2.5 ਮੀਟਰ ਦੀ ਕੱਟ ਹੋਵੇਗੀ, ਠੀਕ ਹੈ ਜੀ। 2.5 ਮੀਟਰ ਬਾਟਮ, 2.5 ਮੀਟਰ ਸ਼ਰਟ। ਸਲਵਾਰ ਦਾ ਜੋ ਸਟੱਫ ਹੈਗਾ ਉਹ ਹੋਵੇਗਾ ਜੀ ਸ਼ੈਡੋ 'ਚ, ਠੀਕ ਹੈ। ਸੈਲਫ ਦੇ ਵਿੱਚ ਹੋਵੇਗੀ ਬਾਟਮ ਸੇਮ ਪ੍ਰਿੰਟਿੰਗ ਦੀ ਤੇ ਮੈਚਿੰਗ ਸੂਟ ਹੋਣਗੇ ਸਾਰੇ, ਆਲ ਓਵਰ ਸੂਟ ਕੋਈ ਵੀ ਨਹੀਂ ਹੋਵੇਗਾ। ਬਿਨਾਂ ਦੁਪੱਟੇ ਤੋਂ ਸੂਟ ਹੋਣਗੇ, ਠੀਕ ਹੈ ਜੀ ਸਾਰੇ। ਤੇ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਆਪਣੇ ਲਈ ਸੂਟ ਬਾਈ ਕਰ ਸਕਦੇ ਹੋ। ਪੇਮੈਂਟ ਆਨਲਾਈਨ ਕਰਨੀ ਹੋਵੇਗੀ ਜੀ ਤੇ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ। ਬਿਨਾਂ ਦੁਪੱਟੇ ਤੋਂ ਹੋਣਗੇ, ਜੇਕਰ ਤੁਸੀਂ ਚਾਹੋ ਤਾਂ ਦੁਪੱਟਾ ਵਗੈਰਾ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਸਕਦੇ ਹਾਂ। ਬਾਕੀ ਜੇਕਰ ਤੁਸੀਂ ਸਟਿਚਿੰਗ ਵਗੈਰਾ ਕਰਵਾਉਣੀ ਹੈ ਤਾਂ ਆਪਾਂ ਸਟਿਚ ਕਰਵਾ ਕੇ ਰੈਡੀ ਕਰਵਾ ਕੇ ਤੁਹਾਨੂੰ ਸੂਟ ਦੇ ਸਕਦੇ ਹਾਂ। ਤੁਸੀਂ ਜਿਹੋ ਜਿਹਾ ਵੀ ਮਤਲਬ ਸੂਟ ਦੇ ਵਿੱਚ ਕਹੋਗੇ ਡਿਜ਼ਾਈਨ ਵਗੈਰਾ ਪਵਾਉਣ ਲਈ, ਆਪਾਂ ਉਹੋ ਜਿਹਾ ਤੁਹਾਨੂੰ ਡਿਜ਼ਾਈਨਿੰਗ ਪਾ ਕੇ ਦੇ ਦੇਣੀ ਆ ਤੇ ਬਹੁਤ ਸੋਹਣੀ ਸਟਿਚਿੰਗ ਹੋਵੇਗੀ, ਸਟਿਚਿੰਗ ਦੀ ਕੋਈ ਕੰਪਲੇਨ ਨਹੀਂ ਆਏਗੀ। ਜੇਕਰ ਤੁਸੀਂ ਚਾਹੋ ਤਾਂ ਸੂਟ ਨੂੰ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰਵਾ ਸਕਦੇ ਹੋ। ਜੇਕਰ ਤੁਸੀਂ ਲਾਈਨਿੰਗ ਲਗਾਉਣੀ ਹੈ ਇਹ ਤੁਹਾਡੀ ਚੋਇਸ ਆ। ਬਾਕੀ ਇਹ ਸੂਟ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਆ, ਠੀਕ ਹੈ ਜੀ।
ਤੁਸੀਂ ਚਾਹੋ ਕਿ ਤੁਸੀਂ ਪਸ਼ਮੀਨਾ ਸ਼ਿਮਰ ਤੋਂ ਬਿਨਾਂ ਕੋਈ ਹੋਰ ਸਿੰਪਲ ਸ਼ਿਮਰ 'ਚ ਜਾਂ ਕੋਈ ਹੋਰ ਸਟੱਫ 'ਚ ਸੂਟ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਚੈਨਲ ਦੇ ਉੱਪਰ ਜਾ ਕੇ ਆਪਣੇ ਵੀਡੀਓ ਚੈੱਕ ਕਰ ਸਕਦੇ ਹੋ ਅਤੇ ਉਹਨਾਂ ਦੇ ਵਿੱਚੋਂ ਵੀ ਸੂਟ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਆਪਾਂ ਨੇ ਹਰ ਇੱਕ ਸਟੱਫ ਦੀ ਵੀਡੀਓ ਪਾਈ ਹੋਈ ਆ, ਹਰ ਇੱਕ ਸਟੱਫ ਆਪਣੇ ਕੋਲ ਅਵੇਲੇਬਲ ਆ, ਠੀਕ ਹੈ ਜੀ। ਬਾਕੀ ਇਹਨਾਂ ਸੂਟਾਂ ਦੇ ਇਲਾਵਾ ਜੇਕਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕੋਈ ਸੂਟ ਮੰਗਵਾਉਣਾ ਚਾਹੁੰਦੇ ਹੋ, ਤਾਂ ਜੋ ਆਪਣਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਉਸ ਦੇ ਉੱਪਰ WhatsApp number ਉੱਪਰ ਆਪਾਂ ਨੂੰ ਆਪਣੇ ਸੂਟਾਂ ਦੀ ਕਲੈਕਸ਼ਨ ਬਾਰੇ, ਆਪਣੇ ਸੂਟਾਂ ਦੀ ਜੋ ਵੀ ਤੁਹਾਡਾ ਟੇਸਟ ਹੈ ਉਹਦੇ ਬਾਰੇ ਦੱਸ ਕੇ ਤੁਸੀਂ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ। ਵਰਕ ਵਗੈਰਾ ਕਰਵਾਉਣਾ ਤਾਂ ਆਪਾਂ ਵਰਕ ਵੀ ਅਵੇਲੇਬਲ ਕਰਦੇ ਹਾਂ ਜੀ ਅਤੇ ਜੇਕਰ ਤੁਸੀਂ ਚਾਹੋ ਹੈਂਡ ਵਰਕ, ਮਸ਼ੀਨ ਵਰਕ, ਉਹ ਵੀ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਇੱਦਾਂ ਦੇ ਸੋਹਣੇ ਸੋਹਣੇ ਸੂਟ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ। Thank you so much.